ਜਿਹੜਾ ਪਿਛਲੇ ਦਿਨੀਂ ਘਟਨਾਕ੍ਰਮ ਹੋਇਆ, ਉਹਦੇ ਵਿੱਚ ਦੱਸਦਾ ਹੈ ਕਿ ਇਹ ਲੋਕ ਜਿਹੜੇ ਜਾਤ ਦੇ ਨਾਂ ਦੇ ਉੱਤੇ ਕਿੰਨਾ ਵੱਡਾ ਹੰਕਾਰ ਹੈ ਤੇ ਸਾਡੇ ਗੁਰੂ
ਸਵਰਨਕਾਰ ਸੰਘ ਪ੍ਰਧਾਨ ਜੀਰਾ। ਸਾਡੀ ਜਾਤੀ ਨੂੰ ਜੋ ਲਾਲਜੀਤ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਜਿਹਨੇ ਸਾਡੀ ਜਾਤੀ ਵਾਸਤੇ ਬਹੁਤ ਹੀ ਭੈੜੇ ਸ਼ਬਦ ਬੋਲੇ ਆ, ਅਸੀਂ ਉਹਦਾ ਪੁਰਜ਼ੋਰ ਨਿੰਦਾ ਕਰਦੇ ਆ ਤੇ ਵਿਰੋਧ ਕਰਦੇ ਆ। ਔਰ ਭਗਵੰਤ ਮਾਨ ਜੀ ਨੂੰ ਇਹ ਅਸੀਂ ਬੇਨਤੀ ਕਰਦੇ ਆ ਵੀ ਇਹ ਇਸ ਬੰਦੇ ਨੂੰ ਇਹਦਾ ਅਸਤੀਫਾ ਲੈ ਕੇ ਘਰ ਬਹਾਇਆ ਜਾਵੇ ਔਰ ਜਿਹਨੇ ਇਹਨੂੰ ਐਮਪੀ ਦੀ ਟਿਕਟ ਦਿੱਤੀ ਆ, ਉਸ ਐਮਪੀ ਦੀ ਟਿਕਟ ਨੂੰ ਇਹਦੇ ਤੋਂ ਵਾਪਸ ਲਿਆ ਜਾਵੇ। ਨਹੀਂ ਤਾਂ ਜੋ ਵੀ ਸਾਡੇ ਸਾਰੇ ਪੰਜਾਬ ਦੇ ਉੱਚ ਲੈਵਲ ਦੇ ਉੱਤੇ ਜੋ ਵੀ ਮੀਟਿੰਗਾਂ ਹੋਣਗੀਆਂ, ਅਸੀਂ ਉਹਦੇ ਵਿੱਚ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਵਿਰੋਧ ਕਰਾਂਗੇ। ਇਸ ਇੱਕ ਬੰਦੇ ਨੇ 25-30 ਲੱਖ ਵੋਟ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤੀ ਆਮ ਆਦਮੀ ਦੀ। ਅਸੀਂ ਜਿੱਦਣ ਇਹ ਵੋਟਾਂ ਮੰਗਣ ਆਉਣਗੇ, ਅਸੀਂ ਇਹਨਾਂ ਨੂੰ ਇਹ ਗੱਲ ਦੱਸਾਂਗੇ ਵੀ ਤੁਸੀਂ ਸਾਡੀ ਜਾਤੀ ਨੂੰ ਭੈੜਾ ਲਫ਼ਜ਼ ਬੋਲਿਆ, ਅਸੀਂ ਤੁਹਾਨੂੰ ਇਸ ਕਰਕੇ ਵੋਟਾਂ ਨਹੀਂ ਪਾਵਾਂਗੇ। ਅਸੀਂ ਬਹੁਤ ਚਾਅ ਨਾਲ ਵੋਟਾਂ ਪਾ ਕੇ ਪੰਜਾਬ ਦੇ ਵਿੱਚੋਂ ਇਹਨਾਂ ਨੂੰ 92 ਸੀਟਾਂ ਦਵਾਈਆਂ ਸੀਗੀਆਂ। 92 ਸੀਟਾਂ ਲੈ ਕੇ ਇਹ ਰਾਜੇ ਹੰਕਾਰ ਬਣ ਗਏ, ਹੰਕਾਰੀ ਰਾਜੇ ਬਣ ਗਏ। ਜਿਹੜੇ ਇਹ ਸਾਡੀ ਕੌਮ ਨੂੰ ਮਾੜਾ ਕਹਿੰਦੇ ਆ, ਸਾਡੀ ਕੌਮ ਰਾਜਿਆਂ ਦੀ ਕੌਮ ਆ। ਉਹ ਸਾਡੇ ਤਾਂ ਜੰਮਦੇ ਬੱਚੇ ਰਾਜਾ ਹੁੰਦੇ ਆ। ਸਾਡੇ ਬੱਚਿਆਂ ਨੂੰ ਜੰਮਦਿਆਂ ਨੂੰ ਚਮਚੇ ਜਿਹੜੇ ਮਿਲਦੇ ਆ, ਸੋਨੇ ਚਾਂਦੀ ਦੇ ਮਿਲਦੇ ਆ ਦੁੱਧ ਪੀਣ ਵਾਸਤੇ। ਇਹ ਸਾਡੀ ਜਾਤ ਨੂੰ ਮਾੜਾ ਕੌਣ ਕਹਿਣ ਵਾਲਾ ਹੋ ਗਿਆ? ਸਾਡੀ ਜਾਤ ਜਿਹੜੀ ਆ, ਉੱਚ ਲੈਵਲ ਦੀ ਜਾਤ ਹੈ। ਰਾਮਚੰਦਰ ਜੀ ਦੇ ਅਸੀਂ ਵੰਸ਼ਜ ਆ। ਇਹ ਸਾਡੀ ਜਾਤ ਨੂੰ ਕਿਉਂ ਮਾੜਾ ਕਹੂਗਾ?
ਰਾਮਗੜੀਆ, ਜੱਸਾ ਸਿੰਘ ਰਾਮਗੜੀਆ ਵੈਲਫੇਅਰ ਸੁਸਾਇਟੀ ਪ੍ਰਧਾਨ ਜੀਰਾ, ਹਲਕਾ ਇੰਚਾਰਜ ਜੀਰਾ। ਮੈਂ ਇਹ ਕਹਿ ਰਿਹਾ ਹਾਂ ਕਿ ਜੋ ਮੰਤਰੀ ਲਾਲਜੀਤ ਭੁੱਲਰ ਨੇ ਸਾਡੀ ਜਾਤੀ ਦੇ ਖਿਲਾਫ ਅਪਸ਼ਬਦ ਬੋਲੇ ਹਨ, ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਹਨਾਂ ਨੂੰ ਪਾਰਟੀ ਤੋਂ ਬਰਖਾਸਤ ਕਰੋ, ਚਲਦਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹਨੂੰ ਪਾਰਟੀ ਤੋਂ ਚਲਦਾ ਕਰਨਾ।
ਉਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਕਿਹੜਾ ਬਦਲਾਅ ਲੈ ਕੇ ਆਈ ਹੈ ਸਰਕਾਰ, ਸਾਨੂੰ ਤਾਂ ਸਮਝ ਨਹੀਂ ਲੱਗਦੀ। ਅਸੀਂ ਇਸ ਲਈ ਵੋਟਾਂ ਨਹੀਂ ਸੀ ਪਾਈਆਂ ਕਿ ਸਾਨੂੰ ਜਾਤ ਦੀ, ਇਹਨਾਂ ਵੱਲੋਂ ਜਾਤ ਪਾਤ ਦੇ ਮਿਹਣੇ ਮਾਰੇ ਜਾਣਗੇ। ਅਸੀਂ ਆਪਣਾ ਲਾਲਜੀਤ ਭੁੱਲਰ, ਲਾਲਜੀਤ ਭੁੱਲਰ, ਆਮ ਪਾਰਟੀ, ਆਮ ਪਾਰਟੀ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ।
ਪੁਤਲਾ ਫੂਕਿਆ ਜਾਣਾ ਹੈ ਤੇ ਉੱਥੇ ਜਿਹੜੇ ਬਾਕੀ ਰਹਿੰਦੇ ਬੁਲਾਰੇ ਨੇ।
ਲਾਲਜੀਤ ਭੁੱਲਰ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, aamaadmiparty ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਗੜੀਆ ਬਰਾਦਰੀ ਤੇ ਸਵਰਨਕਾਰ ਸਾਡੇ ਜਿਹੜੇ ਵੀਰ ਨੇ, ਉਸ ਬਰਾਦਰੀ ਦੇ ਖਿਲਾਫ ਜਿਵੇਂ ਅਪਸ਼ਬਦ ਕਹੇ ਆ, ਅਸੀਂ ਘੋਰ ਸ਼ਬਦਾਂ ਵਿੱਚ ਉਹਦੀ ਨਿੰਦਾ ਕਰਦੇ ਆ ਤੇ ਨਾਲ ਹੀ ਉਸ ਹੰਕਾਰੀ ਮੰਤਰੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਨ੍ਹਾਂ ਦੇ ਬਾਰੇ ਤੁਸੀਂ ਇਸ ਤਰ੍ਹਾਂ ਦੀ ਹੇਠਲੇ ਪੱਧਰ ਦੀ ਸੋਚ ਰੱਖਦੇ ਹੋ, ਉਹ ਉਹਨਾਂ ਦੇ ਵਾਰਸ ਅਸੀਂ ਉਹ ਲੋਕ ਆ ਜਿਹੜੇ ਲੋਕਾਂ ਨੇ ਇਸ ਧਰਤੀ ਤੇ ਕਦੇ ਆਪਣੇ ਰਾਜ ਭਾਗ ਸਥਾਪਿਤ ਕੀਤੇ ਸੀ ਤੇ ਵੱਡੇ ਵੱਡੇ ਕਿਲਿਆਂ ਦਾ ਨਿਰਮਾਣ ਕੀਤਾ ਸੀ। ਅਸੀਂ ਉਹ ਲੋਕ ਆ, ਜੱਸਾ ਸਿੰਘ ਰਾਮਗੜ੍ਹੀਆ ਉਸ ਕੌਮ ਦੇ ਵਾਰਸ, ਉਸ ਮਹਾਨਾਇਕ ਦੇ ਵਾਰਸ ਹਾਂ ਜਿਨ੍ਹਾਂ ਨੇ ਦਿੱਲੀ ਦੇ ਲਾਲ ਕਿਲੇ ਤੇ ਆਪਣਾ ਝੰਡਾ ਝੁਲਾਇਆ ਸੀ। ਸੋ ਅਸੀਂ ਉਸ ਹੰਕਾਰੀ ਮੰਤਰੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਇਸ ਧਰਤੀ ਤੇ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਦੇ ਨਾਂ ਰੱਖ ਦਿੱਤੇ ਸੀ ਤੇ ਇਸ ਧਰਤੀ ਤੋਂ ਸਿੱਖਾਂ ਨੂੰ ਬਾਹਰ ਧੱਕ ਦਿੱਤਾ ਗਿਆ ਸੀ, ਰਾਜਸਥਾਨ ਵਰਗੇ ਇਲਾਕਿਆਂ ਵਿੱਚ ਧੱਕ ਦਿੱਤਾ ਗਿਆ ਸੀ, ਤਾਂ ਉਸ ਵੇਲੇ ਮੱਸਾ ਰੰਗੜ ਜਿਹੜਾ ਹਰਮੰਦਰ ਸਾਹਿਬ ਦੇ ਉੱਤੇ ਆਪਣਾ ਸ਼ਰਾਬ ਦੇ ਦੌਰ ਚਲਾਉਂਦਾ ਸੀ ਤੇ ਬੇਅਦਬੀ ਕਰਦਾ ਸੀ, ਤੇ ਉਸ ਵੇਲੇ ਜੇਕਰ ਉਹਨੂੰ ਸਬਕ ਸਿਖਾਉਣ ਆਏ ਸੀ ਤੇ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਉਹ ਦੋ ਸੂਰਬੀਰ ਆਏ ਸੀ ਜਿਹੜੇ
ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ।
ਸਪੀਕਰ ਆਉਂਦਾ ਪਿਆ, ਆਪਾਂ ਇੱਥੇ ਹੋ ਜਾਈਏ।
ਨੇਤਾ ਹੰਕਾਰੀ ਨੇਤਾ ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਹੰਕਾਰੀ ਨੇਤਾ ਹੰਕਾਰੀ ਨੇਤਾ ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਹੰਕਾਰੀ ਨੇਤਾ ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਹੰਕਾਰੀ ਨੇਤਾ, ਹੰਕਾਰੀ ਨੇਤਾ, ਹੰਕਾਰੀ ਨੇਤਾ, ਹੰਕਾਰੀ ਨੇਤਾ।